ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਅਕਸਰ ਕਹਿੰਦੇ ਹੁੰਦੇ ਸੀ ਵੀ ਜੇ ਕੋਈ ਕੰਮ ਨਾ ਬਣਦਾ ਹੋਵੇ ਤਾਂ ਇਹ ਪਾਠ ਕਰਕੇ ਘਰ ਵਿੱਚ ਜਲ ਛਿੜਕ ਦਿਓ ਤੇ ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਜੀ ਰਾਜ ਕਰਨਗੀਆਂ। ਸੰਤ ਮਹਾਰਾਜ ਜੀ ਕਹਿੰਦੇ ਸੀ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਨਾਮ ਪਦਾਰਥ ਮਿਲਦਾ ਹੈ ਨਾ ਜੀ, ਜੋ ਵਿਕਾਰਾਂ ਤੋਂ ਦੂਰ ਕਰਦਾ ਹੈ ਤੇ ਜੋ ਔਗਣ ਮਿਟਾਉਣ ਦੇ ਸਮਰੱਥ ਹੈ। ਜਿਹੜਾ ਗੁਰੂ ਦੀ ਸ਼ਰਣੀ ਆਉਂਦਾ ਹੈ ਤੇ ਸਤਿਗੁਰੂ ਉਹਨੂੰ ਗਲ ਨਾਲ ਲਾ ਲੈਂਦੇ ਨੇ, ਤੇ ਸਾਨੂੰ ਇਹ ਗੱਲ ਸਮਝਣੀ ਪਊਗੀ। ਵਾਹਿਗੁਰੂ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਹਾਈਪ ਕਰਨਾ ਨਾ ਭੁੱਲਿਆ ਕਰੋ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਅਕਸਰ ਕਹਿੰਦੇ ਹੁੰਦੇ ਸੀ ਵੀ ਭਾਈ ਜੇ ਤੁਹਾਡਾ ਕੋਈ ਕੰਮਕਾਜ ਨਹੀਂ ਬਣਦਾ ਤਾਂ ਕਹਿੰਦੇ ਭਾਈ ਨਿਤਨੇਮ ਸ਼ੁਰੂ ਕਰ ਦਿਓ, ਗੁਰੂ ਅੱਗੇ ਅਰਦਾਸ ਕਰੋ, ਹਰ ਕਾਰਜ ਨੂੰ ਕਰਨ ਤੋਂ ਪਹਿਲਾਂ ਅਰਦਾਸ ਕਰੋ, ਹੇ ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਹਾਈ ਹੋਇਓ, ਤੁਹਾਡਾ ਨਾਮ ਲੈ ਕੇ ਮੈਂ ਆਹ ਕੰਮ ਸ਼ੁਰੂ ਕਰਨ ਲੱਗਿਆ, ਤੁਹਾਨੂੰ ਸਹਾਈ ਰੱਖ ਕੇ ਮੈਂ ਆਹ ਕੰਮ ਕਰਨਾ ਸ਼ੁਰੂ ਕਰਨ ਲੱਗਿਆ, ਤੁਸੀਂ ਕਿਰਪਾ ਕਰਿਓ, ਸਹਾਈ ਹੋਇਓ। ਪਰ ਸਾਡੇ ਲੋਕ ਉਲਟਾ ਕਰਦੇ ਨੇ ਜੀ, ਜੇ ਕੋਈ ਕੰਮ ਨਹੀਂ ਬਣਦਾ ਤਾਂ ਲੋਕ ਬਾਬਿਆਂ ਕੋਲੇ, ਪਖੰਡੀਆਂ ਕੋਲੇ ਚਲੇ ਜਾਂਦੇ ਨੇ, ਬਾਬਾ ਜੀ ਸਾਨੂੰ ਧਾਗਾ ਦੇ ਦਿਓ, ਤਵੀਤ ਦੇ ਦਿਓ ਜਾਂ ਹੋਰ ਕੁਛ ਬਹੁਤ ਕੁਛ ਕਹਿੰਦੇ ਨੇ, ਉਪਾਅ ਟੋਟਕੇ ਵਗੈਰਾ, ਹਨਾ। ਵਾਹਿਗੁਰੂ ਜੀ ਸਭ ਨੂੰ ਸੁਮੱਤ ਬਖਸ਼ਣ ਜੀ। ਬਸ ਤੁਸੀਂ ਕਰਨਾ ਕੀ ਹੈ ਜੀ, ਬਹੁਤ ਸੌਖੀ ਵਿਧੀ ਦੱਸੀ ਹੈ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਨੇ। ਜਦੋਂ ਵੀ ਕੋਈ ਕਾਰਜ ਕਰਨਾ, ਸਭ ਤੋਂ ਪਹਿਲਾਂ ਉਸ ਕਾਰਜ ਲਈ ਅਰਦਾਸ ਜ਼ਰੂਰ ਕਰੋ, ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਨਜ਼ੂਰੀ ਲਵੋ ਜੀ, ਫਿਰ ਤੁਸੀਂ ਕਿਸੇ ਵੀ ਕਾਰਜ ਨੂੰ ਹੱਥ ਪਾਉਣਾ ਆ। ਤੁਸੀਂ ਹਰੇਕ ਕਾਰਜ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸ਼ਾਮਲ ਕਰੋਗੇ ਨਾ, ਤਾਂ ਤੁਹਾਡੇ ਕਾਰਜ ਆਪੇ ਸਿੱਧ ਹੋਣ ਲੱਗ ਜਾਣੇ ਨੇ। ਤੇ ਵਾਹਿਗੁਰੂ ਜੀ, ਬਹੁਤੇ ਲੋਕ ਕਹਿੰਦੇ ਨੇ ਵੀ ਅਸੀਂ ਸਭ ਕੁਝ ਕਰਕੇ ਦੇਖ ਲਿਆ ਪਰ ਸਾਡਾ ਹੀਲਾ ਜਿਹੜਾ ਉਹ ਕਿਤੋਂ ਨਹੀਂ ਬਣ ਰਿਹਾ। ਮੈਂ ਪਿੱਛੇ ਜੇ ਵੀਡੀਓ ਪਾਈ ਸੀ ਵੀ ਤੁਸੀਂ ਕੀੜਿਆਂ ਦੇ ਭੌਣ ਤੇ ਨਾ ਸਤਨਾਜਾ ਪਾ ਦਿਆ ਕਰੋ, ਕਿਉਂਕਿ ਜੀਵ ਜੰਤੂਆਂ ਨੂੰ ਭੋਜਨ ਪਾਉਣਾ ਦਾਨ ਦਾ ਕੰਮ ਹੁੰਦਾ। ਉਹ ਵੀਰ ਕਹਿੰਦਾ ਜੀ ਮੈਂ ਸਭ ਕੁਝ ਕਰਕੇ ਦੇਖ ਲਿਆ ਪਰ ਮੇਰਾ ਕੁਝ ਨਹੀਂ ਬਣ ਰਿਹਾ। ਵੀਰੇ ਤੁਸੀਂ ਇਹ ਵੀਡੀਓ ਧਿਆਨ ਨਾਲ ਸੁਣਿਓ, ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਮਿਲੂਗਾ, ਜੋ ਕੁਝ ਤੁਸੀਂ ਸੋਚਿਆ ਨਹੀਂ ਹੋਣਾ ਨਾ ਉਹ ਵੀ ਕੁਝ ਤੁਹਾਨੂੰ ਮਿਲ ਜਾਣਾ ਆ। ਹਰੇਕ ਕਾਰਜ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਕਹਿੰਦੇ ਹਰੇਕ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨੂੰ ਸਹਾਈ ਮੰਨੀਏ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਨੇ ਬਚਨ ਕਮਾਇਆ ਵੀ ਭਾਈ ਚਾਹੇ ਮੂਲ ਮੰਤਰ ਦਾ ਜਾਪ ਕਰਕੇ ਅਰਦਾਸ ਕਰ ਦਿਆ ਕਰੋ ਵੀ ਸਤਿਗੁਰੂ ਜੀ ਹੁਣ ਕਿਰਪਾ ਕਰਿਓ। ਤੇ ਮਹਾਂਪੁਰਖ ਜੀ ਕਹਿੰਦੇ ਭਾਈ ਇੱਕ ਗੱਲ ਯਾਦ ਰੱਖਿਓ, ਜਦੋਂ ਬਾਣੀ ਪੜ੍ਹਦੇ ਹੋ ਨਾ, ਭਾਵੇਂ ਮੂਲ ਮੰਤਰ ਦਾ ਜਾਪ ਕਰਦੇ ਹੋ, ਕੋਲ ਜਲ ਜ਼ਰੂਰ ਰੱਖਿਆ ਕਰੋ।
ਉਹ ਜਿਹੜਾ ਜਲ ਆ ਨਾ, ਅੰਮ੍ਰਿਤ ਬਣ ਗਿਆ ਹੈ। ਨਾਲੇ ਉਹ ਆਪ ਛਕੋ ਤੇ ਨਾਲੇ ਸਾਰੇ ਪਰਿਵਾਰ ਨੂੰ ਛਕਾਓ ਤੇ ਨਾਲੇ ਸਾਰੇ ਘਰ ਵਿੱਚ ਉਹਦਾ ਛਿੱਟਾ ਜ਼ਰੂਰ ਦਿਓ ਜੀ। ਛਿੱਟਾ ਦੇਣਾ ਬਿਲਕੁਲ ਨਾ ਭੁੱਲਿਆ ਕਰੋ। ਤੁਹਾਡੇ ਘਰ ਘਰ ਦਾ ਜਿਹੜਾ ਕਹਿੰਦੇ ਜੀ ਕੋਨਾ ਕੋਨਾ ਸਭ ਸ਼ੁੱਧ ਹੋ ਜਾਊਗਾ। ਠੀਕ ਆ ਜੀ। ਜਿਹੜੇ ਆਪ ਨਾਮ ਬਿਰਤੀ ਵਾਲੇ ਹੁੰਦੇ ਨੇ ਜੀ, ਉਹ ਦੂਜਿਆਂ ਨੂੰ ਵੀ ਨਾਮ ਜਪਣ ਲਾ ਲੈਂਦੇ ਨੇ ਤੇ ਜਿਹੜੇ ਆਪ ਤਰਦੇ ਨੇ, ਉਹ ਦੂਜਿਆਂ ਨੂੰ ਵੀ ਤਾਰ ਦਿੰਦੇ ਨੇ। ਕਿੰਨੇ ਮਹਾਂਪੁਰਖ ਜੀ ਹੋਏ ਨੇ, ਕਿੰਨੇ ਬੰਦਗੀ ਵਾਲੇ ਹੋਏ ਨੇ ਤੇ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਕਿਤੇ ਨਾ ਕਿਤੇ ਕੋਈ ਕੰਮ ਸਿੱਧਾ ਕੀਤਾ ਹੀ ਆ ਨਾ। ਦੇਖੋ ਜੀ, ਕੋਈ ਮਤਲਬ ਕੋਈ ਵੀ ਮਹਾਂਪੁਰਖ, ਜਿਵੇਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਹੋ ਗਏ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਹੋ ਗਏ, ਸੰਤ ਬਾਬਾ ਨੰਦ ਸਿੰਘ ਮਹਾਰਾਜ ਸਾਹਿਬ ਕਲੇਰਾਂ ਸਾਹਿਬ ਵਾਲੇ ਹੋ ਗਏ, ਹਨਾ। ਹੋਰ ਵੀ ਬਹੁਤ ਮਹਾਂਪੁਰਖ ਹੋਏ ਨੇ ਜਿਨ੍ਹਾਂ ਤੋਂ ਆਪਾਂ ਸਿੱਖਿਆ ਲੈ ਕੇ ਆਪਾਂ ਉਹਨਾਂ ਦੀ ਸ਼ਰਣੀ ਜਾਂਦੇ ਹਾਂ, ਹਨਾ। ਉਹਨਾਂ ਦੀਆਂ ਆਪਾਂ ਭਗਤੀਆਂ ਸੁਣਦੇ ਹਾਂ, ਉਹਨਾਂ ਦੀ ਤਪੱਸਿਆ ਨੂੰ ਦੇਖਦੇ ਹਾਂ ਵੀ ਉਹਨਾਂ ਦੀ ਕਿੰਨੀ ਡੂੰਘੀ, ਕਿੰਨੀ ਉਹਨਾਂ ਨੇ ਰੱਬੀ ਰੂਹਾਂ ਸੀਗੀਆਂ, ਕਿੰਨੀ ਤਪੱਸਿਆ ਕੀਤੀ ਹੋਈ ਆ। ਆਪਾਂ ਉਹਨਾਂ ਨੂੰ ਦੇਖ ਕੇ ਬਹੁਤ ਲੋਕ ਜੀ ਦੇਖੋ ਦੇਖ ਬਾਣੀ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ। ਬਾਣੀ 'ਚ ਉਹਨਾਂ ਦਾ ਪਹਿਲਾਂ ਪਹਿਲਾਂ ਔਖਿਆਈ ਲੱਗਦੀ ਆ। ਬਹੁਤ ਲੋਕ ਕਹਿੰਦੇ ਨੇ ਵੀ ਸਾਡਾ ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ। ਤੁਹਾਡਾ ਮਨ ਕਰਦਾ ਚਾਹੇ ਨਹੀਂ ਕਰਦਾ, ਤੁਸੀਂ ਬਾਣੀ ਪੜ੍ਹਨ ਤਾਂ ਬੈਠੋ, ਤੁਹਾਡਾ ਮਨ ਆਪ ਹੀ ਲੱਗਣ ਲੱਗ ਜਾਣਾ ਜੀ ਬਾਣੀ ਪੜ੍ਹਨ 'ਚ, ਹਨਾ। ਜਿਹੜੇ ਕਹਿੰਦੇ ਨੇ ਸਾਡਾ ਮਨ ਟਿਕਦਾ ਨਹੀਂ ਹੈਗਾ, ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਤੁਹਾਡਾ ਮਨ ਵੀ ਟਿਕ ਜਾਊਗਾ। ਕਿਉਂਕਿ ਜਦੋਂ ਆਪਾਂ ਡਾਕਟਰ ਤੋਂ ਦਵਾਈ ਲੈ ਕੇ ਆਉਂਦੇ ਹਾਂ ਜੀ, ਉਹ ਵੀ ਆਪਾਂ ਨੂੰ ਹੌਲੀ ਹੌਲੀ ਅਸਰ ਕਰਦੀ ਆ, ਉਹ ਇੱਕਦਮ ਤਾਂ ਅਸਰ ਕਰਦੀ ਨਹੀਂ ਨਾ ਹੈਗੀ। ਜਿਹਨੂੰ ਲੰਬਾ ਰੋਗ ਹੁੰਦਾ, ਉਹ ਦਵਾਈ ਫਿਰ ਹੌਲੀ ਹੌਲੀ ਅਸਰ ਕਰਨਾ ਸ਼ੁਰੂ ਕਰਦੀ ਹੈ। ਇਸੇ ਤਰ੍ਹਾਂ ਬਾਣੀ ਆ ਜੀ। ਜੇ ਤੁਸੀਂ ਕਹੋ ਮੈਂ ਇੱਕ ਵਾਰ ਬਾਣੀ ਪੜ੍ਹੀ, ਮੈਨੂੰ ਤਾਂ ਕੁਛ ਮਿਲਿਆ ਹੀ ਨਹੀਂ, ਇੱਕ ਸਾਲ ਬਾਣੀ ਪੜ੍ਹੀ, ਮੈਨੂੰ ਤਾਂ ਕੁਛ ਮਿਲਿਆ ਹੀ ਨਹੀਂ। ਬਹੁਤ ਲੋਕ ਇੱਦਾਂ ਦੇ ਨੇ ਜੀ ਜਿਹੜੇ 10-10, 20-20 ਸਾਲਾਂ ਤੋਂ ਉਹਨਾਂ ਦੀ ਜ਼ਿੰਦਗੀ ਲੰਘ ਗਈ ਬਾਣੀ ਪੜ੍ਹਦਿਆਂ ਦੀ, ਪਰ ਉਹਨਾਂ ਨੇ ਆਪਦਾ ਮਨ ਨੂੰ ਕਦੇ ਡਾਵਾਂ ਡੋਲ ਨਹੀਂ ਕਰਿਆ, ਨਾ ਹੀ ਕਦੇ ਗੁਰੂ ਮਹਾਰਾਜ ਜੀਆਂ ਨੂੰ ਉਹਨਾਂ ਨੇ ਕਦੇ ਐਂ ਕਿਹਾ ਵੀ ਸਾਨੂੰ ਆਹ ਚੀਜ਼ ਮਿਲੀ ਨਹੀਂ ਹੈਗੀ। ਕਿ ਮਹਾਂਪੁਰਖ ਵੀ ਜੀ ਕਹਿੰਦੇ ਨੇ, ਕਹਿੰਦੇ ਜਿਹੜੇ ਕਹਿੰਦੇ ਨੇ ਮਨ ਲਾ ਕੇ ਬਾਣੀ ਪੜ੍ਹੋ, ਫਿਰ ਉਹਨਾਂ ਨੂੰ ਬਹੁਤਾ ਗਿਆਨ ਨਹੀਂ ਹੈਗਾ। ਕਹਿੰਦੇ ਜੀ ਬਾਣੀ ਪੜ੍ਹੋ ਤਾਂ ਜੋ, ਬਾਣੀ ਜਪੋ ਤਾਂ ਜੋ ਮਨ ਟਿਕ ਸਕੇ। ਠੀਕ ਆ ਜੀ, ਇਸ ਤਰ੍ਹਾਂ ਨਹੀਂ ਹੈਗਾ। ਫਿਰ ਲੋਕ ਕਹਿੰਦੇ ਨੇ ਮਨ ਸ਼ੁੱਧ ਕਰਕੇ ਗੁਰਦੁਆਰਾ ਸਾਹਿਬ ਜਾਓ। ਕਹਿੰਦੇ ਜੀ ਇੱਦਾਂ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਜਾਓ ਤਾਂ ਜੋ ਤੁਹਾਡਾ ਮਨ ਸ਼ੁੱਧ ਹੋ ਸਕੇ, ਹਨਾ। ਬਿਨਾਂ ਜਪ ਕੀਤੇ ਆ ਜੀ ਤੁਹਾਡਾ ਮਨ ਸ਼ੁੱਧ ਨਹੀਂ ਹੋ ਸਕਦਾ, ਬਿਨਾਂ ਗੁਰਦੁਆਰਾ ਸਾਹਿਬ ਜਾਇਆ ਤੁਹਾਡਾ ਮਨ ਜਿਹੜਾ ਪਵਿੱਤਰ ਨਹੀਂ ਹੋ ਸਕਦਾ। ਇਸ ਲਈ ਜੀ ਉਸ ਅਕਾਲ ਪੁਰਖ ਵਾਹਿਗੁਰੂ ਤੇ ਯਕੀਨ ਆਪਦਾ ਡੋਲਣ ਦਿਓ ਕਦੇ ਵੀ। ਦੇਖੋ ਜੀ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦੀ ਮਹਿਮਾ ਬਹੁਤ ਵੱਡੀ ਸੀ, ਬਹੁਤ ਜ਼ਿਆਦਾ ਉਹਨਾਂ ਨੂੰ ਲੋਕ ਮੰਨਦੇ ਸੀ ਬਹੁਤ, ਕਿਉਂਕਿ ਜਦੋਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਕਿਤੇ ਜਾਂਦੇ ਸੀ ਨਾ, ਤਾਂ ਸੰਗਤਾਂ ਦਾ ਇਕੱਠ ਹੁੰਮ ਹੁਮਾ ਕੇ ਪਹੁੰਚਦਾ ਸੀ। ਠੀਕ ਆ ਜੀ। ਕਹਿੰਦੇ ਜੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਨੇ ਬਹੁਤ ਲੋਕਾਂ ਨੂੰ ਪੁੱਠੇ ਰਾਹ ਤੋਂ ਸਿੱਧੇ ਰਾਹ ਪਾਇਆ ਸੀ, ਬਹੁਤ ਲੋਕਾਂ ਨੂੰ ਗਲਤ ਕੰਮਾਂ ਤੋਂ ਰੋਕ ਕੇ ਉਹਨਾਂ ਦੀ ਜ਼ਿੰਦਗੀ ਬਣਾਤੀ ਸੀ। ਜਦੋਂ ਲੋਕ ਉਹਨਾਂ ਕੋਲੇ ਬਚਨ ਕਮਾਉਣ ਜਾਂਦੇ ਸੀ ਨਾ, ਤਾਂ ਬਾਬਾ ਜੀ ਦੇਖ ਕੇ ਉਹਨਾਂ ਨੂੰ ਬਚਨ ਕਰ ਦਿੰਦੇ ਸੀ ਵੀ ਭਾਈ ਜਿਹੜਾ ਕੰਮ ਤੂੰ ਕਰਨ ਜਾ ਰਿਹਾ ਇਹ ਤੇਰੇ ਲਈ ਬਹੁਤ ਗਲਤ ਹੈ, ਤੂੰ ਪਿੱਛੇ ਹਟ ਜਾ। ਬਹੁਤ ਲੋਕਾਂ ਦੀ ਜ਼ਿੰਦਗੀ ਬਣਾਈ ਆ ਬਾਬਾ ਜੀਆਂ ਨੇ।
ਕਿਉਂਕਿ ਇਹ ਪਰਮਾਤਮਾ ਦੇ ਪਵਿੱਤਰ ਨਾਮ ਦਾ ਪਿਆਰ ਗੁਰੂ ਦੇ ਖਜ਼ਾਨੇ ਵਿੱਚੋਂ ਹੀ ਜੀ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੁੰਦਾ, ਤੇ ਗੁਰੂ ਦਾ ਖਜ਼ਾਨਾ ਉਹੀ ਲੋਕ ਲੁੱਟਦੇ ਨੇ ਜਿਹੜੇ ਉਹਨਾਂ ਦੇ ਨੇੜੇ ਹੋ ਜਾਂਦੇ। ਨਾਮ ਬਾਣੀ ਸਿਮਰਨ ਵਾਲੇ ਕਹਿੰਦੇ ਜੀ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਨੇ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਨੇ ਨਾ। ਇਹ ਗੱਲ ਨੂੰ ਜੇ ਆਪਾਂ ਸਮਝੀਏ ਤੇ ਵਿਚਾਰੀਏ, ਦੇਖੋ ਜੀ, ਸੰਸਾਰ ਸਮੁੰਦਰਾਂ ਦੇ ਖਤਰੇ ਤੋਂ ਬਚਾਉਣ ਵਾਲਾ ਜਹਾਜ਼ ਗੁਰੂ ਹੀ ਆ। ਕਹਿੰਦੇ ਗੁਰੂ ਦੀ ਮਿਹਰ ਨਾਲ ਹੀ ਬੜੀ ਵੱਡੀ ਤੋਂ ਵੱਡੀ ਮੁਸੀਬਤ ਚੋਂ ਤੁਸੀਂ ਨਿਕਲ ਸਕਦੇ ਹੋ। ਜਿਹੜੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਨਾ, ਜਿਹੜੇ ਕਹਿੰਦੇ ਸਾਡਾ ਬੇੜਾ ਕਿਤੋਂ ਨਹੀਂ ਪਾਰ ਹੋ ਰਿਹਾ, ਸਾਡਾ ਕੰਮ ਕਿਤੋਂ ਨਹੀਂ ਬਣ ਰਿਹਾ, ਤੁਸੀਂ ਇੱਕ ਵਾਰ ਜੀ ਸੱਚੇ ਮਨ ਨਾਲ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦਾ ਸਰੂਪ ਲਿਆਓ, ਲਿਆ ਕੇ ਜੀ ਉਹਨਾਂ ਦਾ ਪੱਲਾ ਫੜ ਲਓ, ਉਹਨਾਂ ਮੂਹਰੇ ਦਿਨ ਰਾਤ ਅਰਦਾਸ ਕਰਨੀ ਸ਼ੁਰੂ ਕਰ ਦਿਓ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਬਾਣੀ ਪੜ੍ਹ ਕੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿਓ। ਬਸ ਤੁਹਾਡਾ ਭਰੋਸਾ ਉਹਨਾਂ ਤੇ ਅਟੁੱਟ ਹੋਣਾ ਚਾਹੀਦਾ, ਯਕੀਨ ਤੁਹਾਡਾ ਇੰਨਾ ਪੱਕਾ ਹੋਣਾ ਚਾਹੀਦਾ ਨਾ, ਜਿਵੇਂ ਇੱਕ ਬੱਚੇ ਨੂੰ ਆਪਦੀ ਮਾਂ ਤੇ ਯਕੀਨ ਹੁੰਦਾ, ਜਿਵੇਂ ਉਹ ਤੁਰਿਆ ਜਾਂਦਾ ਹੁੰਦਾ ਨਾ, ਪਹਿਲੀ ਵਾਰ ਤੁਰਨਾ ਸ਼ੁਰੂ ਕਰਦਾ, ਉਹਨੂੰ ਯਕੀਨ ਹੁੰਦਾ ਵੀ ਮੇਰੀ ਮਾਂ ਮੈਨੂੰ ਗਿਰਨ ਨਹੀਂ ਦਿੰਦੀ। ਉਸੇ ਤਰ੍ਹਾਂ ਜੀ ਤੁਹਾਡਾ ਯਕੀਨ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਤੇ ਨਾ, ਜਿਵੇਂ ਇੱਕ ਬੱਚੇ ਦਾ ਮਾਂ ਤੇ ਹੁੰਦਾ, ਤੁਹਾਡਾ ਵਿਸ਼ਵਾਸ ਉਸੇ ਤਰ੍ਹਾਂ ਹੀ ਪੱਕਾ ਹੋਣਾ ਚਾਹੀਦਾ ਆ। ਮੈਂ ਯਕੀਨ ਨਾਲ, ਮੈਂ ਵਾਅਦੇ ਨਾਲ ਕਹਿੰਦੀ ਹਾਂ, ਤੁਹਾਨੂੰ ਸਭ ਕੁਝ ਪ੍ਰਾਪਤ ਹੋ ਜਾਣਾ। ਜਿਸ ਚੀਜ਼ ਦੀ ਤੁਸੀਂ ਕਾਮਨਾ ਹੈ ਉਹ ਤੁਹਾਨੂੰ ਮਿਲੂਗੀ ਹੀ ਮਿਲੂਗੀ। ਬਸ ਯਕੀਨ ਤੁਹਾਡਾ ਅਟੁੱਟ ਹੋਣਾ ਚਾਹੀਦਾ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਤੇ, ਠੀਕ ਆ। ਬਹੁਤੇ ਲੋਕ ਕਹਿੰਦੇ ਨੇ ਜੀ ਸਾਨੂੰ ਮਿਲਦਾ ਨਹੀਂ, ਤੁਸੀਂ ਇੱਕ ਵਾਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦਾ ਪੱਲਾ ਫੜ ਕੇ ਦੇਖਿਓ, ਤੁਹਾਡੀਆਂ ਸੱਤ ਕੁੱਲਾਂ ਤਰ ਜਾਣਗੀਆਂ ਜੀ, ਸੱਤ ਕੁੱਲਾਂ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਮੈਨੂੰ ਤਾਂ ਜੀ ਬਹੁਤ ਯਕੀਨ ਆ ਮੇਰੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਤੇ। ਬਾਕੀ ਵਾਹਿਗੁਰੂ ਜੀ ਤੁਸੀਂ ਵੀ ਉਹਨਾਂ ਦੇ ਬਚਨਾਂ ਨੂੰ ਕਮਾ ਕੇ ਜ਼ਰੂਰ ਦੇਖਿਓ, ਹੋ ਸਕਦਾ ਤੁਹਾਡਾ ਵੀ ਜ਼ਰੂਰ ਭਲਾ ਹੋਵੇ, ਭਲਾ ਹੋਊਗਾ ਹੀ ਹੋਊਗਾ ਜੀ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।